ਦੇਖੋ, ਜੋ ਸਮਾਂ ਅੱਜ ਜੋ ਆਪਣੇ ਫਤਿਹਗੜ੍ਹ ਸਾਹਿਬ ਤੋਂ ਇਹ ਆਪਣੇ ਖਾਲਸਾ ਜੀ ਖੜ੍ਹੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਉਹਨਾਂ ਦੀ ਇਸ ਟਾਈਮ ਬਹੁਤ ਵਧੀਆ ਵੇਵ ਆ।
ਸਾਨੂੰ ਤਾਂ ਜੀ ਬੀਜੇਪੀ ਵਧੀਆ ਲੱਗਦੀ ਹੈ ਜੀ।
ਬੀਜੇਪੀ ਕਿਉਂ ਲੱਗਦੀ ਹੈ
ਇਹ ਵਧੀਆ ਕੰਮ ਕਰ ਰਹੇ ਨੇ ਜੀ ਇਹ।
ਅਸੀਂ ਇਸ ਵਾਰ ਆਮ ਆਦਮੀ ਪਾਰਟੀ ਨੂੰ ਵੋਟ ਦੇਵਾਂਗੇ, ਕਿਉਂਕਿ ਦੇਖਿਆ ਜਾਵੇ ਤਾਂ ਮਾਨ ਸਾਹਿਬ ਦੇ ਕੰਮ ਬਹੁਤ ਵਧੀਆ ਕੀਤੇ ਹੋਏ ਨੇ ਇੱਥੇ। ਜਿਵੇਂ ਕਹੀਏ ਬਿਜਲੀ ਫ੍ਰੀ ਆ ਰਹੀ ਹੈ ਸਾਨੂੰ, ਜ਼ੀਰੋ ਬਿੱਲ ਆ ਰਿਹਾ ਵਾ।
ਅਸੀਂ ਤਾਂ ਦੋ ਹਜ਼ਾਰ ਚੌਵੀ 'ਚ ਕਾਂਗਰਸ ਪਾਰਟੀ ਦੇ ਸਾਡੇ ਡਾਕਟਰ ਅਮਰ ਸਿੰਘ ਜਿਹੜੇ ਮੌਜੂਦਾ ਐਮਪੀ ਨੇ, ਉਹਨਾਂ ਨੂੰ ਫੇਰ ਦੁਬਾਰਾ ਦੇਖਣਾ ਚਾਹੁੰਦੇ ਹਾਂ, ਕਿਉਂਕਿ ਉਹਨਾਂ ਦੇ ਜਿਹੜੇ ਮੁਕਾਬਲੇ 'ਚ ਲੀਡਰ ਖੜ੍ਹੇ ਨੇ, ਉਹਨਾਂ ਜਿੰਨਾ ਕੋਈ ਪੜ੍ਹਿਆ ਨਹੀਂ ਹੋਇਆ।
ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਸਿਆਸੀ ਪਾਰਟੀਆਂ ਦੇ ਉਮੀਦਵਾਰਾਂ ਦੇ ਵੱਲੋਂ ਜੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ, ਉੱਥੇ ਦੂਜੇ ਪਾਸੇ Sky News Punjab ਦੇ ਪੱਤਰਕਾਰ ਦੇ ਵੱਲੋਂ SAMRALA ਸ਼ਹਿਰ ਦੇ ਵਿੱਚ ਚੋਣਾਂ ਨੂੰ ਲੈ ਕੇ ਜਦੋਂ ਆਮ ਜਨਤਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਲੋਕਾਂ ਨੇ ਆਪਣੀ ਰਾਏ ਦਿੰਦੇ ਹੋਏ ਦੱਸਿਆ ਕਿ ਇਸ ਵਾਰ ਉਹ ਕਿਹੜੀ ਪਾਰਟੀ ਨੂੰ ਵੋਟ ਪਾਉਣਗੇ।
ਦੇਖੋ, ਜੋ ਸਮਾਂ ਅੱਜ ਜੋ ਆਪਣੇ ਫਤਿਹਗੜ੍ਹ ਸਾਹਿਬ ਤੋਂ ਇਹ ਆਪਣੇ ਖਾਲਸਾ ਜੀ ਖੜ੍ਹੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਉਹਨਾਂ ਦੀ ਇਸ ਟਾਈਮ ਬਹੁਤ ਵਧੀਆ ਵੇਵ ਆ, ਕਿਉਂਕਿ ਹਲਕੇ ਸਮਰਾਲੇ ਦੇ ਵਿੱਚ ਜੋ ਆਪਣੇ ਪਰਮਜੀਤ ਸਿੰਘ ਢਿੱਲੋਂ ਹਲਕਾ ਇੰਚਾਰਜ ਨੇ, ਉਹਨਾਂ ਦੀ ਜੋ ਮਿਹਨਤ ਆ, ਮਿਹਨਤ ਬਹੁਤ ਜ਼ਿਆਦਾ। ਸਾਨੂੰ ਸੁਭਾਵਨਾ ਪੂਰੀ ਆਸ ਆ ਤੇ ਅਸੀਂ ਆਪਣੇ ਪੂਰਾ ਜ਼ੋਰ ਲਾ ਕੇ, ਪੂਰੀ ਮਿਹਨਤ ਕਰਕੇ ਅਸੀਂ ਇਸ ਆਪਣੇ ਸਮਰਾਲੇ ਹਲਕੇ ਦੇ ਵਿੱਚੋਂ, ਫਤਿਹਗੜ੍ਹ ਸਾਹਿਬ ਦੇ ਹਲਕੇ ਦੇ ਵਿੱਚੋਂ ਅਸੀਂ ਖਾਲਸਾ ਜੀ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਵੱਡੀ ਲੀਡ ਨਾਲ ਜਿਤਾ ਕੇ ਭੇਜਾਂਗੇ।
ਮੌਜੂਦਾ ਜੋ ਐਮਪੀ ਨੇ ਡਾਕਟਰ ਅਮਰ ਸਿੰਘ, ਉਹਨਾਂ ਨੂੰ ਕਿਸ ਤਰ੍ਹਾਂ ਦੇ ਨੇ ਪੰਜ ਸਾਲ ਦੇ?
ਦੇਖੋ ਜੀ, ਪਿੱਛੇ ਫਤਿਹਗੜ੍ਹ ਸਾਹਿਬ ਨੇ, SAMRALA ਹਲਕਾ ਨੇ ਡਾਕਟਰ ਅਮਰ ਸਿੰਘ ਨੂੰ, ਐਮਪੀ ਸਾਹਿਬ ਨੂੰ ਬਹੁਤ ਰਿਸਪੌਂਸ ਦਿੱਤਾ, ਬਹੁਤ ਲੀਡ ਨਾਲ ਜਿਤਾ ਕੇ ਭੇਜਿਆ, ਪਰ ਉਹਨਾਂ ਨੇ ਪੌਣੇ ਪੰਜ ਸਾਲ ਹਲਕੇ ਦੇ ਵਿੱਚ ਪੈਰ ਨਹੀਂ ਪਾਇਆ। ਮੇਰਾ ਪਿੰਡ ਆਪ ਬਹਿਲੋਲਪੁਰ ਆ, ਅਸੀਂ ਪਿੰਡੋਂ ਵੀ ਪਿੰਡੋਂ ਪਿੰਡ ਵੱਲੋਂ ਵੀ ਵੱਡੀ ਲੀਡ ਨਾਲ ਜਿੱਤ ਕੇ ਗਏ ਸੀਗੇ। ਉਹਨਾਂ ਨੇ ਬਹਿਲੋਲਪੁਰ ਨੂੰ ਇੱਕ ਵੀ ਰੁਪਈਆ ਗ੍ਰਾਂਟ ਨਹੀਂ ਦਿੱਤੀ, ਨਾ ਹੀ ਬਹਿਲੋਲਪੁਰ ਦੇ ਵਿੱਚ ਕਿਸੇ ਦੇ ਦੁੱਖ ਨਾ ਸੁੱਖ ਦੇ ਵਿੱਚ ਬਿਲਕੁਲ ਨਹੀਂ ਆਏ ਉਹ। ਪੌਣੇ ਪੰਜ ਸਾਲ ਤੋਂ ਬਾਅਦ ਪਿੱਛੇ ਜਦੋਂ ਪਤਾ ਲੱਗ ਗਿਆ ਵੀ ਇਲੈਕਸ਼ਨਾਂ ਨੇੜੇ ਆ ਗਈਆਂ, ਵੀ ਆਪਾਂ ਨੇ ਟਿਕਟ ਵੀ ਲੈਣੀ ਆ, ਆਪਾਂ ਨੇ ਕਾਂਗਰਸ ਨੂੰ ਉੱਪਰ ਵੀ ਲੈ ਕੇ ਜਾਣਾ, ਉਸ ਤੋਂ ਬਾਅਦ ਜ਼ਰੂਰ ਦੋ ਚਾਰ ਗੇੜੇ ਮਾਰੇ ਨੇ ਹਲਕੇ ਦੇ ਵਿੱਚ। ਅਦਰਵਾਈਜ਼ ਉਹਨਾਂ ਨੇ ਪੌਣੇ ਪੰਜ ਸਾਲ ਦੇ ਵਿੱਚ ਵਿੱਚ ਆਪਣਾ ਚਿਹਰਾ ਜੋ ਸਮਰਾਲੇ ਹਲਕੇ ਦੇ ਵਿੱਚ, ਫਤਿਹਗੜ੍ਹ ਸਾਹਿਬ ਦੇ ਵਿੱਚ ਨਹੀਂ ਦਿਖਾਇਆ।
ਸਮਰਾਲੇ ਦੇ ਜਿਹੜੇ ਮੇਨ ਪਹਿਲ ਦੇ ਕੰਮ ਜਿਹੜੇ ਪਹਿਲ ਦੇ ਆਧਾਰ ਤੇ ਨਾਲ ਕੀਤੇ ਜਾਣਗੇ, ਜਿਹੜੇ ਤੁਸੀਂ ਐਮਪੀ ਸਾਹਿਬ ਨੂੰ ਕਹੋਗੇ ਜਦੋਂ ਤੁਹਾਡੇ ਕੋਲ ਆਉਣਗੇ?
ਦੇਖੋ ਜੀ, ਜਦੋਂ ਪ੍ਰਮਾਤਮਾ ਕਰੂਗਾ, ਐਮਪੀ ਸਾਹਿਬ ਸਾਡੇ ਖਾਲਸਾ ਸੀ, ਸ਼੍ਰੋਮਣੀ ਅਕਾਲੀ ਦਲ ਜਿਤਾ ਕੇ ਹਲਕੇ ਦੇ ਵਿੱਚ ਲੈ ਕੇ ਆਵਾਂਗੇ। ਉਸ ਨੂੰ ਪਹਿਲ ਦੇ ਆਧਾਰ ਤੇ ਜੋ ਰੁਕੇ ਹੋਏ ਕੰਮ ਨੇ, ਜੋ ਪੈਂਡਿੰਗ ਕੰਮ ਨੇ, ਉਹ ਸਭ ਦੇ ਪਹਿਲ ਦੇ ਆਧਾਰ ਤੇ ਅਸੀਂ ਹਲਕੇ ਸਮਰਾਲੇ ਦੇ ਵਿੱਚ ਕਰਵਾਵਾਂਗੇ।
ਤੇ ਇਸ ਵਾਰ ਤੁਹਾਡੀ ਵੋਟ?
ਪਹਿਲ ਜੀ ਸਾਡੀ ਕੋਲ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ, ਉਹਨਾਂ ਦੀ ਜੋ ਆਪਣੀ ਸ਼੍ਰੋਮਣੀ ਕਮੇਟੀ, ਆਪਣੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਆ, ਉਹਨਾਂ ਨੇ ਹਰਿੰਦਰ ਆਪਣੇ ਖਾਲਸਾ ਜੀ ਨੂੰ ਉਰੇ ਭੇਜਿਆ, ਅਸੀਂ ਉਹਨਾਂ ਨੂੰ ਜਿਤਾ ਕੇ ਭੇਜਾਂਗੇ ਜੀ ਵੱਡੀ ਲੀਡ ਨਾਲ।
ਸਾਨੂੰ ਤਾਂ ਜੀ ਬੀਜੇਪੀ ਵਧੀਆ ਲੱਗਦੀ ਹੈ ਜੀ।
ਬੀਜੇਪੀ ਕਿਉਂ ਲੱਗਦੀ ਹੈ
ਇਹ ਵਧੀਆ ਕੰਮ ਕਰ ਰਹੇ ਨੇ ਜੀ ਇਹ।
ਇਸ ਤਰ੍ਹਾਂ ਦੇ ਕੰਮ?
ਸੈਂਟਰ ਦੇ ਵਿੱਚ ਸਰਕਾਰ ਇਹਨਾਂ ਦੀ ਜੀ, ਵਧੀਆ ਫੰਡ ਦੇ ਰਹੇ ਨੇ ਜੀ ਇਹ। ਹੋਰ ਫੰਡ ਆਵੇ ਆਪਣੇ ਜੀ, ਜਿਵੇਂ ਹੁਣ ਆਮ ਪਾਰਟੀ ਆਈ ਹੈ ਆਪਣੇ ਜੀ, ਕੰਮ ਕੁੰਮ ਆਪਾਂ ਨੂੰ ਤਾਂ ਵਧੀਆ ਲੱਗਣੀ ਰਹੇ ਇਹਨਾਂ ਦੇ ਜੀ, ਕਿਉਂਕਿ ਨਸ਼ਾਖੋਰੀ ਬਹੁਤ ਹੋਈ, ਲੁੱਟਾਂ ਖੋਹਾਂ ਬਹੁਤ ਨੇ ਉਹਦੇ ਜੀ। ਅਸੀਂ ਤਾਂ ਬੀਜੇਪੀ ਕਰਕੇ ਬੀਜੇਪੀ ਆਵੇ ਜੀ। ਹੁਣ ਯੂਪੀ ਦੇਖ ਲਓ ਕਿੰਨਾ ਸੁਧਾਰ ਆ ਜੀ, ਯੂਪੀ 'ਚ ਕਿੰਨਾ ਕ੍ਰਾਈਮ ਸੀਗਾ ਜੀ।
ਜਿਹੜੇ ਜਿਹੜੇ ਪਹਿਲਾਂ ਐਮਪੀ ਰਹੇ ਨੇ ਅਮਰ ਸਿੰਘ, ਉਹਨਾਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਯੂਪੀ 'ਚ ਕਿੰਨ- ਉਹਦਾ ਅਸੀਂ ਦੇਖੇ ਨਹੀਂ ਹੈਗੇ ਕਦੇ ਜੀ। ਉਹ ਉਹਨਾਂ ਨੂੰ ਫੇਰ ਟਿਕਟ ਦੇਤੀ, ਉਹ ਉਹ ਅਸੀਂ ਦੇਖੇ ਨਹੀਂ ਹੈਗੇ ਇਸ ਵਾਰੀ ਉਹ ਨਾ ਸਾਨੂੰ।
ਕਿਸ ਤਰ੍ਹਾਂ ਰਹੂਗਾ ਨਾ ਇਸ ਵਾਰ?
ਨਹੀਂ, ਅਸੀਂ ਤਾਂ ਬੀਜੇਪੀ ਨੂੰ ਪਾਵਾਂਗੇ, ਵੱਧ ਤੋਂ ਵੱਧ ਵੋਟਾਂ ਵੀ ਪਵਾਵਾਂਗੇ ਬੀਜੇਪੀ ਨੂੰ ਜੀ।
ਅਸੀਂ ਇਸ ਵਾਰ ਆਮ ਆਦਮੀ ਪਾਰਟੀ ਨੂੰ ਵੋਟ ਦੇਵਾਂਗੇ ਜੀ, ਕਿਉਂਕਿ ਦੇਖਿਆ ਜਾਵੇ ਤਾਂ ਮਾਨ ਸਾਹਿਬ ਦੇ ਕੰਮ ਬਹੁਤ ਵਧੀਆ ਕੀਤੇ ਹੋਏ ਨੇ ਇੱਥੇ। ਜਿਵੇਂ ਕਹੀਏ ਬਿਜਲੀ ਫ੍ਰੀ ਆ ਰਹੀ ਹੈ ਸਾਨੂੰ, ਜ਼ੀਰੋ ਬਿੱਲ ਆ ਰਿਹਾ ਵਾ, ਅਤੇ ਹੋਰ ਪਾਣੀ ਦੀ ਫੈਸਿਲਿਟੀ ਦੇ ਰਹੇ ਨੇ, ਪਾਣੀ ਬਾਰੇ ਸੋਚ ਰਹੇ ਨੇ, ਪਾਣੀ ਦਾ ਲੈਵਲ ਉੱਚਾ ਸੋਚ ਕਰਨ ਬਾਰੇ ਸੋਚ ਰਹੇ ਨੇ। ਅਤੇ ਇੱਥੇ ਸਾਡੇ ਜੋ ਕੈਂਡੀਡੇਟ ਨੇ ਉਹਨਾਂ ਨੇ ਦਿੱਤੇ ਗੁਰਪ੍ਰੀਤ ਸਿੰਘ ਜੀ ਪੀ ਜੀ ਫਤਿਹਗੜ੍ਹ ਸਾਹਿਬ ਤੋਂ, ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ।
ਜਿਹੜੇ ਪਹਿਲਾਂ ਐਮਪੀ ਰਹੇ ਨੇ ਅਮਰ ਸਿੰਘ, ਉਹਨਾਂ ਨੇ ਕਿਸ ਤਰ੍ਹਾਂ ਦੇ ਜਿਹੜੇ ਪੰਜ ਸਾਲ ਉਹਨਾਂ ਨੇ ਲਾਏ?
ਦੇਖੋ, ਅਮਰ ਸਿੰਘ ਦੇ ਬਾਰੇ ਗੱਲ ਕਰੀਏ, ਸਾਨੂੰ ਤਾਂ ਪਤਾ ਨਹੀਂ ਸੀ ਵੀ ਉਹ ਇੱਥੇ ਐਮ ਪੀ ਨੇ, ਕਿਉਂਕਿ ਜਦੋਂ ਦਾ ਅਸੀਂ ਇਸ ਬਾਰੇ ਇਲੈਕਸ਼ਨ ਬਾਰੇ ਸੋਚ ਰਹੇ ਹਾਂ ਤਾਂ ਸਾਨੂੰ ਹੁਣ ਜਾ ਕੇ ਪਤਾ ਲੱਗਿਆ ਵੀ ਸਾਡੇ ਐਮ ਪੀ ਅਮਰ ਸਿੰਘ ਸੀਗੇ, ਜੋ ਕਿ ਦੋ ਚਾਰ ਮਹੀਨੇ ਤੋਂ ਵਿਚਰਨ ਲੱਗੇ ਸੀ ਸਾਡੇ ਕੋਲ। ਪਹਿਲਾਂ ਤਾਂ ਉਹਨਾਂ ਨੂੰ ਅਸੀਂ ਕਦੇ ਦੇਖਿਆ ਹੀ ਨਹੀਂ ਇੱਥੇ ਵੀ ਕਦੇ ਆਏ ਹੋਣ ਜਾਂ ਸਾਨੂੰ ਕੋਈ ਇਲਾਕੇ ਵਿੱਚ ਆ ਕੇ ਉਹਨਾਂ ਨੇ ਕੋਈ ਗ੍ਰਾਂਟ ਦਿੱਤੀ ਹੋਵੇ, ਸਾਨੂੰ ਉਸ ਬਾਰੇ ਨਹੀਂ ਪਤਾ।
SAMRALA ਦੇ ਕਿਹੜੇ ਮੁੱਦੇ ਨੇ ਹਜੇ ਜਿਹੜੇ ਕਿ ਕਿਹੜੇ ਮੁੱਦੇ ਜਿਹੜੇ ਤੁਸੀਂ ਦੇਖਦੇ ਹੋ ਵੀ ਐਮਪੀ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨੇ ਚਾਹੀਦੇ ਨੇ?
ਦੇਖੋ, ਮੋਸਟਲੀ ਸਾਡੇ ਇੱਥੇ ਦੇਖਿਆ ਜਾਵੇ ਤਾਂ ਜਿਹੜੇ ਮਸਲੇ ਸੀਗੇ ਉਹ ਹੱਲ ਹੋ ਚੁੱਕੇ ਨੇ। ਜਿਵੇਂ ਸੜਕਾਂ ਸੀਗੀਆਂ ਮੇਨ ਸਾਡੀਆਂ ਦੋ ਤਿੰਨ, ਉਹ ਬਣਵਾ ਬਣਵਾ ਚੁੱਕੀ ਆ ਆਮ ਆਦਮੀ ਪਾਰਟੀ ਸਰਕਾਰ ਕਹਿ ਦਈਏ, ਕਿਉਂਕਿ ਹਾਲੇ ਤੱਕ ਉਹ ਬਣੀਆਂ ਨਹੀਂ ਸੀਗੀਆਂ। ਅਤੇ ਸੀਵਰੇਜ ਦਾ ਮੁੱਦਾ ਸੀਗਾ, ਉਹ ਵੀ ਤਕਰੀਬਨ ਉਹਨਾਂ ਨੇ ਹੱਲ ਕਰਤਾ ਵਾ ਆਮ ਆਦਮੀ ਪਾਰਟੀ ਵਾਲਿਆਂ ਨੇ। ਬਾਕੀ ਤਾਂ ਕੋਈ ਇੱਦਾਂ ਖਾਸ ਮੁੱਦਾ ਹੈ ਨਹੀਂ ਗਾ। ਅਤੇ ਅਸੀਂ ਇਹ ਜ਼ਰੂਰ ਕਹਾਂਗੇ ਵੀ ਕੋਈ ਨਾ ਕੋਈ ਇੰਡਸਟਰੀ ਇੱਥੇ ਆਈ ਆਵੇ, ਜਿਸ ਨਾਲ ਇੱਥੇ ਕੰਮ ਦਾ ਵੱਧ ਸਕੇ ਲੋਕਾਂ ਦਾ।
ਅਸੀਂ ਤਾਂ ਦੋ ਹਜ਼ਾਰ ਚੌਵੀ 'ਚ ਕਾਂਗਰਸ ਪਾਰਟੀ ਦੇ ਸਾਡੇ ਡਾਕਟਰ ਅਮਰ ਸਿੰਘ ਜਿਹੜੇ ਮੌਜੂਦਾ ਐਮਪੀ ਨੇ, ਉਹਨਾਂ ਨੂੰ ਫੇਰ ਦੁਬਾਰਾ ਦੇਖਣਾ ਚਾਹੁੰਦੇ ਹਾਂ, ਕਿਉਂਕਿ ਉਹਨਾਂ ਦੇ ਜਿਹੜੇ ਮੁਕਾਬਲੇ 'ਚ ਲੀਡਰ ਖੜ੍ਹੇ ਨੇ, ਉਹਨਾਂ ਜਿੰਨਾ ਕੋਈ ਪੜ੍ਹਿਆ ਨਹੀਂ ਹੋਇਆ, ਉਹਨਾਂ ਦਾ ਜਿੰਨਾ ਕੋਈ ਸੂਝਵਾਨ, ਮਿਹਨਤੀ, ਤਜਰਬੇਕਾਰ ਨਹੀਂ ਹੈਗਾ। ਉਹ ਪੂਰੇ ਤਜਰਬੇਕਾਰ ਨੇ, I S officer retire ਨੇ, ਠੀਕ ਹੈ ਨਾ। ਜਿੰਨਾ ਕੰਮ ਉਹਨਾਂ ਨੇ ਕੀਤਾ SAMRALA ਹਲਕੇ 'ਚ ਵੀ ਅਤੇ ਹੋਰ ਹਲਕਿਆਂ 'ਚ ਵੀ, ਉਹਨਾਂ ਕਿਸੇ ਵੀ ਐਮ ਪੀ ਨੇ, ਜੇ ਜੇ ਹਾਜ਼ਰੀ ਦੀ ਗੱਲ ਕਰੀਏ ਤਾਂ ਉਹਨਾਂ ਦੀ ਪੂਰੀ ਹਾਜ਼ਰੀ ਆ ਉੱਥੇ ਹਲਕੇ ਦੇ ਵਿੱਚ। ਜਿੰਨੇ ਸਵਾਲ ਜੋ ਐਮ ਪੀ ਦਾ ਕੰਮ ਹੈ, ਐਮ ਪੀ ਦਾ ਕੰਮ ਹੈ ਵੀ ਲੋਕ ਸਭਾ 'ਚ ਬੋਲਣਾ ਅਤੇ ਲੋਕ ਸਭਾ 'ਚ ਆਪਣੇ ਆਪਣੇ ਜਿਹੜੇ ਹਲਕੇ ਦੇ ਮੁੱਦੇ ਚੁੱਕਣੇ, ਉਹ ਉਹਨਾਂ ਨੇ ਚੁੱਕੇ ਨੇ। ਇਸ ਕਰਕੇ ਲੋਕ ਦੁਬਾਰ 'ਚ ਹੀ, ਅਤੇ ਜਿਹੜੀ ਇਹ ਮੌਜੂਦਾ ਸਰਕਾਰ ਆ ਉਹ ਤੋਂ ਲੋਕ ਦੁਖੀ ਨੇ ਸਾਰੇ। ਉਹ ਜਿਹੜੀ ਇੱਕ ਹਵਾ ਦਾ ਬੋਲਾ ਸੀ ਪਹਿਲਾਂ, ਉਹ ਇਸ ਵਾਰ ਨਹੀਂ ਚੱਲਣਾ ਆਮ ਆਦਮੀ ਦਾ। ਐਤਕੀ ਲੋਕ ਕਾਂਗਰਸ ਨੂੰ ਫੇਰ ਪੁਰਾਣੀ ਜਿਹੜੇ ਲੋਕ ਕੰਮ ਕੀਤੇ ਹੋਏ ਨੇ ਉਹਨੂੰ ਯਾਦ ਕਰਕੇ ਡਾਕਟਰ ਅਮਰ ਸਿੰਘ ਨੂੰ ਇੱਥੋਂ ਫਤਿਹਗੜ੍ਹ ਸਾਹਿਬ ਤੋਂ ਜਿਤਾਉਣਗੇ।
ਬੀਜੇਪੀ ਕਹਿ ਰਹੀ ਹੈ ਇਸ ਅਬ ਕੀ ਬਾਰ ਚਾਰ ਸੌ ਕੇ ਪਾਰ, ਉਹਨੂੰ ਕਿਸ ਤਰ੍ਹਾਂ ਦੇ ਦਿੰਦੇ?
ਬੀਜੇਪੀ ਦਾ ਪੰਜਾਬ 'ਚ ਤਾਂ ਕੋਈ ਵਜੂਦ ਹੈ ਨਹੀਂ। ਦੂਜੇ ਪਾਸੇ ਵੀ ਦੇਖੋ ਹੁਣ ਜਿੱਥੇ ਇੰਡੀਆ ਅਲਾਇੰਸ ਹੋਇਆ ਹੋਇਆ, ਇੰਡੀਆ ਅਲਾਇੰਸ ਦਾ ਬਹੁਤ ਫਾਇਦਾ ਹੋਣਾ, ਉਹਨੂੰ ਨੀਂਦ ਨਹੀਂ ਆ ਰਹੀ ਮੋਦੀ ਨੂੰ ਇਸ ਟਾਈਮ, ਕਿਉਂਕਿ ਜਿੱਥੇ ਜਿੱਥੇ ਵੋਟਾਂ ਪਈਆਂ ਉੱਥੇ ਵੀ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ। ਅਤੇ ਜਿੰਨੀਆਂ ਵੀ ਜਾਣੀ ਜਿਹੜੀ ਇਹ ਹਵਾ ਇਹਨਾਂ ਸਾਰੀ ਅੜਾਈ ਹੋਈ ਹੈ, ਇਹ ਤਾਂ ਜਦੋਂ ਕਹਿੰਦੇ ਆ ਕੱਲ੍ਹ ਪਰਸੋਂ ਇੱਕ ਕਹਾਵਤ ਚੱਲਦੀ ਸੀ ਵੀ ਪਤਾ ਨਹੀਂ ਅਦਰਕ ਪਤਾ ਨਹੀਂ ਕੀ, ਪਹਿਲਾਂ ਸੀਗਾ ਚਾਰ ਸੌ ਰੁਪਏ ਕਿੱਲੋ, ਹੁਣ ਅੱਜ ਉਹ ਡੇਢ ਸੌ ਰਹਿ ਗਈ। ਇੱਕਣੇ ਦੀ ਡੇਢ ਦੋ ਸੌ ਤੋਂ ਉੱਪਰ ਟੱਪਣੀਆਂ ਨਹੀਂ ਸੀਟਾਂ ਬੀਜੇਪੀ ਦੀਆਂ।
ਤੇ ਕੀ ਦੇਖਦੇ ਹੋ ਇਸ ਵਾਰ ਜਿਹੜਾ ਅਮਰ ਸਿੰਘ ਜੀ ਵੱਧ ਵੋਟਾਂ ਨਾਲ ਜਿੱਤਣਗੇ ਪਿਛਲੀ ਵਾਰ ਦੇ ਨਾਲੋਂ?
ਅੱਗੇ ਨਾਲੋਂ ਵੀ ਇਹ ਵੱਧ ਤੋਂ ਵੱਧ ਵੋਟਾਂ ਨਾਲ ਜਿੱਤਣਗੇ ਅਮਰ ਸਿੰਘ ਜੀ, ਕਿਉਂਕਿ ਇਹਨਾਂ ਵਰਗਾ ਬੰਦਾ ਪੜ੍ਹਿਆ ਲਿਖਿਆ ਸੂਝਵਾਨ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਨਹੀਂ ਹੈਗਾ ਕੈਂਡੀਡੇਟ। ਸਭ ਤੋਂ ਵਧੀਆ ਕੈਂਡੀਡੇਟ ਫਤਿਹਗੜ੍ਹ ਸਾਹਿਬ 'ਚ ਸਾਡੇ ਡਾਕਟਰ ਅਮਰ ਸਿੰਘ ਜੀ ਨੇ।
ਤੇ ਤੁਹਾਡੀ ਵੋਟ ਫਿਰ?
ਅਸੀਂ ਤਾਂ ਕਾਂਗਰਸ ਨੂੰ ਹੀ ਪਾਵਾਂਗੇ ਜੀ।
ਦੋ ਹਜ਼ਾਰ ਚੌਵੀ ਦੇ ਲੋਕ ਸਭਾ ਇਲੈਕਸ਼ਨ ਨੇ ਜੀ, ਅਸੀਂ ਅਮਰ ਸਿੰਘ ਨੂੰ ਵੋਟਾਂ ਪਾਉਣੀਆਂ ਜੀ। ਅਮਰ ਸਿੰਘ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣਾ ਜੀ। ਪਿਛਲੀ ਵਾਰ ਵੀ ਅਮਰ ਸਿੰਘ ਜਿੱਤਿਆ ਜੀ, ਕਾਫੀ ਕੰਮ ਕਰਾਇਆ ਉਹਨਾਂ ਨੇ ਸਾਡੇ ਹਲਕੇ ਸਮਰਾਲੇ ਹਲਕੇ ਦੇ ਵਿੱਚ, ਹੋਰ ਵੀ ਕਈ ਥਾਵਾਂ 'ਤੇ ਬਣਾਇਆ। ਅਤੇ ਅਸੀਂ ਜੀ ਹੁਣ ਇਸ ਟਾਈਮ ਪ੍ਰਧਾਨ ਮੰਤਰੀ ਰਾਹੁਲ ਗਾਂਧੀ ਨੂੰ ਦੇਖਣਾ ਚਾਹਾਂਗੇ ਜੀ,
ਇਹ ਰਾਹੁਲ ਗਾਂਧੀ ਨੂੰ ਕਿਉਂ ਦੇਖਣਾ ਚਾਹੁੰਦੇ ਹੋ, ਕੀ ਕਹਿੰਦੇ ਹੋ?
ਕਿਉਂਕਿ ਇੱਕ ਵਾਰੀ ਇਹਨਾਂ ਹੁਣ ਦਸ ਸਾਲ ਦਾ ਇਹਨਾਂ ਨੇ ਬਹੁਤ ਜੀ, ਬੀਜੇਪੀ ਵਾਲਿਆਂ ਨੇ ਬਹੁਤ ਤੰਗ ਪਰੇਸ਼ਾਨ ਵਪਾਰੀ ਸਾਰੇ ਸਾਰੇ ਜਿਹੜਾ ਮਰਜ਼ੀ ਮੁੱਦਾ ਚੱਕ ਲਓ ਜੀ, ਕਿਸਾਨਾਂ ਨੂੰ ਲੈ ਲਓ, ਸਾਰੇ ਉਹ ਦੁਖੀ ਨੇ ਜੀ, ਸਾਰੇ ਔਖੇ ਨੇ ਜੀ। ਇਸ ਕਰਕੇ ਹੁਣ ਨਵਾਂ ਚਿਹਰਾ ਰਾਹੁਲ ਗਾਂਧੀ ਨੂੰ ਅਸੀਂ ਦੇਖਣਾ ਚਾਹੁੰਦੇ ਹਾਂ।
ਜੋ ਸੁਖਬੀਰ ਬਾਦਲ ਵੱਲੋਂ ਇੱਕ ਪੰਜਾਬ ਤੋਂ ਰੈਲੀ ਕੱਢੀ ਗਈ ਆ, ਉਹਨੂੰ ਕਿਸ ਤਰ੍ਹਾਂ ਦੇ
ਨਹੀਂ, ਉਹਦਾ ਕੋਈ ਇਫੈਕਟ ਨਹੀਂ ਪਊਗਾ ਜੀ, ਕਿਉਂਕਿ ਉਹਨਾਂ ਨੇ ਅਕਾਲੀਆਂ ਦਾ ਕੋਈ ਇੰਨਾ ਹੁਣ ਇਫੈਕਟ ਨਾ ਰਿਹਾ ਜੀ, ਨਾ ਵਜੂਦ ਹੈ ਨਾ ਰਹਿਣਾ ਜੀ। ਹੁਣ ਅਕਾਲੀਆਂ ਦਾ ਕੋਈ ਇਫੈਕਟ ਨਹੀਂ ਰਹੂਗਾ ਜੀ।
ਤੇ ਤੁਹਾਡੀ ਵੋਟ ਕਿਹਨੂੰ ਪਊਗੀ ਇਸ ਵਾਰ?
ਸਾਡੀ ਅਮਰ ਸਿੰਘ ਨੂੰ ਪਊਗੀ, ਕਾਂਗਰਸ ਪਾਰਟੀ ਨੂੰ।
ਸਰ, ਕੈਂਡੀਡੇਟ ਤਾਂ ਕੋਈ ਵੀ ਹੋਵੇ, ਕੈਂਡੀਡੇਟ ਤੱਕ ਨਹੀਂ ਹੈਗਾ, ਸਾਨੂੰ ਕੰਮ ਹੋਣੇ ਚਾਹੀਦੇ ਨੇ ਜੀ। ਸਾਡੇ ਸ਼ਹਿਰ ਦੇ, ਸਾਡੇ ਪਿੰਡ ਦੇ ਕੰਮ ਹੋਣੇ ਚਾਹੀਦੇ ਨੇ।
ਕਿਸ ਤਰ੍ਹਾਂ ਦੇ ਕੰਮ ਹੋਣੇ ਚਾਹੀਦੇ ਤੁਹਾਡੇ?
ਦੇਖੋ ਜੀ, ਮੌਜੂਦਾ ਸਾਡੇ ਇੱਥੇ ਕੋਈ ਹੋਸਪਿਟਲ ਨਹੀਂ ਸਾਡੇ ਏਰੀਏ 'ਚ ਕੋਈ ਵੱਡਾ, ਠੀਕ ਆ ਜੀ, ਬਹੁਤ ਦੂਰ ਜਾਣਾ ਪੈਂਦਾ ਜਿਹਦੇ ਲਈ ਲੋਕਾਂ ਨੂੰ। ਕਾਲਜ ਨਹੀਂ ਹੈਗਾ ਜੀ, ਕੋਈ ਰੋਜ਼ਗਾਰ ਹੈ ਨਹੀਂ ਐਡਾ। ਬਸ ਇਹ ਚੀਜ਼ਾਂ, ਕੋਈ ਵੀ ਇਹਨਾਂ 'ਚੋਂ ਮਸਲਾ ਹੱਲ ਹੋਵੇ ਨਾ ਕਰੇ ਕੋਈ ਬੰਦਾ, ਉਹਨੂੰ ਸਪੋਰਟ ਕਰ ਦਾਂਗੇ।
ਜਿਵੇਂ ਕਿ ਪਹਿਲਾਂ ਐਮਪੀ ਅਮਰ ਸਿੰਘ ਰਹੇ ਨੇ, ਉਹਨਾਂ ਦੇ ਕੰਮ ਕਰਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਉਹ ਬਹੁਤ ਘੱਟ ਵਿਚਰੇ ਨੇ ਲੋਕਾਂ 'ਚ ਜੀ।
ਕੀ ਆਸ ਰੱਖਦੇ ਹੋ ਵੀ ਕਿਸ ਤਰ੍ਹਾਂ ਦਾ ਐਮਪੀ ਹੋਣਾ ਚਾਹੀਦਾ ਹੋਵੇ?
ਐਮਪੀ ਬਸ ਵਧੀਆ, ਜਿਹੜੀਆਂ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ ਆਮ ਬੰਦੇ ਨੂੰ ਮਿਲਣੀਆਂ ਚਾਹੀਦੀਆਂ ਨੇ ਜੀ, ਉਹ ਮਿਲਣ।
ਆਮ ਆ- ਆਮ ਆਦਮੀ ਪਾਰਟੀ ਸਰਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਹਜੇ ਤੱਕ ਤਾਂ ਫਿਫਟੀ ਫਿਫਟੀ ਹੋ ਕਹਿ ਸਕਦੇ ਹਾਂ ਨਾ, ਬਹੁਤਾ ਹਜੇ ਵਿਚਰੇ ਨਹੀਂ ਹੈਗੇ, ਮਿਲੇ ਨਹੀਂ ਹੈਗੇ ਜੀ।
ਤੇ ਵੋਟ ਬਾਰੇ ਕੀ ਸੋਚਿਆ, ਕਿਹਨੂੰ ਪਾਉਣੀ ਹੈ ਵੋਟ?
ਵੋਟ ਦੇਖਾਂਗੇ ਕੈਂਡੀਡੇਟ ਦੇ ਅਕੋਰਡਿੰਗ ਜੀ, ਹਜੇ ਵਿਚਾਰ ਕਰਾਂਗੇ।
ਸਰ, ਸਾਡੇ ਹਿਸਾਬ ਨਾਲ ਤਾਂ ਇਸ ਟਾਈਮ ਕੋਈ ਹੈ ਨਹੀਂ ਵਧੀਆ।
ਕਿਉਂ, ਕਾਰਨ?
ਕਾਰਨ ਜੀ, ਨਾ ਤਾਂ ਸਾਨੂੰ ਕੋਈ ਸੁਵਿਧਾ ਮਿਲਦੀ ਆ।
ਕਿਸ ਤਰ੍ਹਾਂ ਦੀ ਸੁਵਿਧਾ ਕਹਿ ਰਹੇ ਹੋ ਤੁਸੀਂ?
ਸੁਵਿਧਾ ਜੇ ਕਿਤੇ ਜੀ ਜਾਈਦਾ ਤਾਂ ਉਹ ਕਹਿੰਦੇ ਆ ਜੀ ਆਧਾਰ ਕਾਰਡ ਲੈ ਕੇ ਉੱਥੇ ਜਾਓ ਜੀ।
ਹੂੰ
ਸੁਵਿਧਾ ਕੇਂਦਰ ਜਾਈਦਾ ਜੀ, ਉਹ ਕਹਿੰਦੇ ਆ ਜੀ ਦਫ਼ਤਰ 'ਚ ਜਾਓ ਜੀ।
SAMRALA
ਚੱਕਰ ਮਾਰ ਕੇ ਜੀ ਅਸੀਂ ਪਾਗਲ ਹੋ ਜਾਂਦੇ ਆ, ਫਿਰ ਪ੍ਰਾਈਵੇਟ ਕੰਮ ਕਰਾਉਣਾ ਪੈਂਦਾ ਜੀ ਪੈਸੇ ਦੇ ਕੇ।
SAMRALA SAMRALA ਦੇ ਕਿਹੜੇ ਮੁੱਦੇ ਨੇ ਜਿਹੜੇ ਕਰਨੇ ਚਾਹੀਦੇ ਐਮਪੀ ਨੂੰ ਕਿਉਂ?
ਮੁੱਦੇ ਜੀ ਹੁਣ ਤਾਂ ਇੱਕ ਤਾਂ ਬੇਰੁਜ਼ਗਾਰੀ ਹੈ, ਇਹ ਖਤਮ ਹੋਣੀ ਚਾਹੀਦੀ ਹੈ। ਜਿਹੜੇ ਪੜ੍ਹੇ ਲਿਖੇ ਨੇ, ਸਾਡੇ ਵਰਗੇ ਦਿਹਾੜੀ ਕਰਦੇ ਨੇ।
ਕਿੰਨਾ ਪੜ੍ਹੇ ਹੋ?
ਸਰ, ਮੈਂ ਪਲੱਸ ਪੜ੍ਹਿਆ ਹੋਇਆ ਜੀ।
ਤੇ ਫਿਰ ਇਸ ਵਾਰ ਵੋਟ ਦਾ ਕੋਈ ਪਲੈਨਿੰਗ ਨਹੀਂ ਕਿਹਨੂੰ ਦੇਣੀ?
ਹਾਲੇ ਆਪਣੀ ਕੋਈ ਪਲੈਨਿੰਗ ਨਹੀਂ ਸਰ, ਦੇਖਾਂਗੇ ਜੀ, ਜਿੱਥੇ ਮਨ ਕਰਿਆ ਤਾਂ ਕਰਾਂਗੇ ਆਪਾਂ।
ਤਾਂ ਜਿੱਥੇ ਇੱਕ ਪਾਸੇ ਚੋਣ ਅਖਾੜਾ ਭਖ ਚੁੱਕਾ ਹੈ, ਜੋਰਾ ਸ਼ੋਰਾ ਦੇ ਨਾਲ ਸਿਆਸੀ ਪਾਰਟੀਆਂ ਦੇ ਲੀਡਰਾਂ ਦੇ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਲੋਕਾਂ ਦੇ ਵਿਚਾਰ ਵੀ ਸਾਹਮਣੇ ਆ ਰਹੇ ਨੇ ਕਿ ਐਮਪੀ ਕਿਸ ਨੂੰ ਬਣਾਉਣਾ ਹੈ ਤੇ ਕਿਸ ਪਾਰਟੀ ਨੂੰ ਵੋਟ ਪਾਉਣੀ ਹੈ। ਤਾਂ ਅਜਿਹੇ ਦੇ ਵਿੱਚ ਤੁਸੀਂ ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਵਿਚਾਰ ਰੱਖਦੇ ਹੋ, ਕਿਹੜੀ ਪਾਰਟੀ ਨੂੰ ਜਿੱਤਦਾ ਹੋਇਆ ਦੇਖਣਾ ਚਾਹੁੰਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ।